ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਆਪਾਂ ਬਣਾਉਣ ਜਾ ਰਹੇ ਹਾਂ, ਅਗਰ ਤੁਹਾਡੇ ਹੱਥ ਔਰ ਉਂਗਲਾਂ ਸੌਂ ਜਾਣ ਤਾਂ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਅੱਜ ਦੀ ਵੀਡੀਓ ਆਪਾਂ ਕਿਉਂ ਬਣਾਉਣ ਲੱਗੇ ਹਾਂ? ਕੱਲ ਆਪਣੀ ਕਲੀਨਿਕ ਤੇ ਸਵੇਰੇ 10 ਵਜੇ ਅੰਕਲ ਜੀ ਆਏ, ਜੋ ਕਿ ਪਹਿਲਾਂ ਇੰਡੀਆ ਰਹਿੰਦੇ ਹੁੰਦੇ ਸੀ, ਫਿਰ ਉਹ ਅਮਰੀਕਾ ਚਲੇ ਗਏ। ਹੁਣ ਅੰਕਲ ਇੰਡੀਆ ਆਏ ਹੋਏ ਆ, ਆਂਟੀ ਅਮਰੀਕਾ 'ਚ ਨੇ। ਉਹਨਾਂ ਨੇ ਆ ਕੇ ਫੋਨ ਤੇ ਮੇਰੇ ਨਾਲ ਗੱਲ ਕਰਾਈ। ਉਹ ਕਹਿੰਦੇ ਵੀ ਬੇਟਾ, ਮੇਰੇ ਹੱਥ ਔਰ ਉਂਗਲਾਂ ਸੌਂ ਜਾਂਦੀਆਂ ਨੇ, ਤਾਂ ਸਾਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਇਸ ਦੀ ਕੋਈ ਵੀਡੀਓ ਆਪਾਂ ਨਹੀਂ ਬਣਾਈ ਸੀ, ਸੋ ਅੱਜ ਗਿਣ ਕੇ 6 ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸਪੈਸ਼ਲੀ ਆਂਟੀ ਜੀ ਤੁਹਾਡੇ ਲਈ ਇਹ ਵੀਡੀਓ ਆ, ਸੋ ਕਸਰਤਾਂ ਤੁਸੀਂ ਧਿਆਨ ਨਾਲ ਕਰਿਓ। ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਅਗਰ ਤੁਹਾਡੇ ਸਨੋ ਪੈਂਦੀ ਆ ਤਾਂ ਅੰਦਰ ਸੈਰ ਕਰ ਲਓ, ਅਗਰ ਸਨੋ ਨਹੀਂ ਪੈਂਦੀ, ਬਰਫ਼ ਨਹੀਂ ਪੈਂਦੀ ਤਾਂ ਬਾਹਰ ਸੈਰ ਕਰੋ ਜ਼ਰੂਰ। ਔਰ ਸਰਾਣਾ ਸੌਣ ਵੇਲੇ ਜ਼ਰੂਰ ਲੈਣਾ ਹੈ, ਇਹ ਤੁਹਾਨੂੰ ਸ਼ੁਰੂ 'ਚ ਹੀ ਕਹਿਤਾ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਜਿਹੜੇ ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਮੇਰਾ ਨਾਮ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਜੀ। ਸਾਡੀ ਇੰਸਟਾ ਆਈਡੀ ਹੈ, ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਜ਼ਰੂਰ ਕਰੋ। ਔਰ ਅਗਰ ਤੁਸੀਂ ਸਨੈਪਚੈਟ ਚਲਾਉਂਦੇ ਹੋ ਤਾਂ ਉੱਥੇ ਸਾਡੀ ਆਈਡੀ ਹੈ Dr.Gursher Singh Saran, ਸਾਨੂੰ ਉੱਥੇ ਵੀ ਜੁਆਇਨ ਕਰ ਸਕਦੇ ਹੋ। ਔਰ ਅਗਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰਦੇ ਅੱਜ ਦੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਸੈਰ ਕਰਕੇ ਬਾਹਰ ਵੀ ਕਰ ਸਕਦੇ ਹੋ, ਸੈਰ ਕਰਕੇ ਆ ਕੇ ਘਰੇ ਵੀ ਇਹ ਕਸਰਤਾਂ ਕਰ ਸਕਦੇ ਹੋ। ਜਿਵੇਂ ਪਹਿਲਾਂ ਹੀ ਦੱਸਿਆ, ਸੌਣ ਵੇਲੇ ਸਰਾਣਾ ਜ਼ਰੂਰ ਲੈਣਾ ਹੈ, ਚਾਹੇ ਤੁਹਾਡੀ ਗਰਦਨ 'ਚ ਦਰਦ ਹੈ ਚਾਹੇ ਨਹੀਂ ਹੈ, ਸਰਾਣਾ ਜ਼ਰੂਰ ਲੈਣਾ ਹੈ। ਪਹਿਲੀ ਐਕਸਰਸਾਈਜ਼ ਕੀ ਹੈ? ਸ਼ੋਲਡਰ ਸ਼ਰਗਸ ਕਰਾਂਗੇ ਆਪਾਂ। ਕੀ ਕਰਾਂਗੇ? ਸਿੱਧੇ ਖੜ ਜਾਣਾ ਸੈਰ ਕਰਕੇ ਆ ਕੇ, ਮੋਢੇ ਉੱਪਰ ਫਿਰ ਨੀਚੇ, ਉੱਪਰ ਫਿਰ ਨੀਚੇ, ਉੱਪਰ ਫਿਰ ਨੀਚੇ, ਉੱਪਰ ਫਿਰ ਨੀਚੇ। 1 2 3 4 5 6 7 8 9, 10, 11, 12, 13, 14, 15, then relax. 15 ਵਾਰੀ ਕੀਤਾ, then ਆਰਾਮ ਕਰਨਾ, then ਫਿਰ ਆਪਾਂ ਇਹ ਕਰਨਾ ਸ਼ੋਲਡਰ ਆਪਾਂ ਸ਼ਰਗਸ, ਔਰ ਇਸ ਨੂੰ ਤੁਸੀਂ ਕਰਨਾ ਹੈ 4 ਸੈੱਟ ਲਾਉਣੇ ਆ। ਆਪਾਂ ਇੱਕ ਸੈੱਟ ਲਾ ਕੇ ਦਿਖਾਇਆ, ਇਸ ਦੇ ਤੁਸੀਂ 4 ਸੈੱਟ ਲਾਉਣੇ ਆ। ਇਹ ਹੋ ਗਈ ਨੰਬਰ 1 ਕਸਰਤ। ਦੂਸਰੀ ਕਸਰਤ ਕੀ ਹੈ? ਸ਼ੋਲਡਰ ਰੀਟਰੈਕਸ਼ਨ। ਆਪਾਂ ਦੋਨੇ ਆਪਾਂ ਮੁੱਠੀਆਂ ਇਦਾਂ ਬੰਦ ਕਰ ਲੈਣੀਆਂ, ਇਸ ਪੋਜੀਸ਼ਨ 'ਚ ਆਪਾਂ ਰਵਾਂਗੇ ਔਰ ਇਸ ਤੇ ਆਪਾਂ ਆਪਣੇ ਸ਼ੋਲਡਰ ਹੈ ਜੋ ਪਿੱਛੇ ਲੈ ਜਾਣੇ। 1, 2, 3, ਦੇਖੋ ਧਿਆਨ ਨਾਲ, 4, 5, 6, 7, 8। ਤੁਸੀਂ ਨਹੀਂ ਘੁੰਮਣਾ, ਤੇ ਮੈਂ ਕਰਕੇ ਦਿਖਾ ਰਿਹਾ, ਸਿੱਧੇ ਖੜ ਕੇ ਕਰਨਾ ਇਦਾਂ। ਇਹ ਪੋਜੀਸ਼ਨ 'ਚ ਕਰਾਂਗੇ ਐਕਸਰਸਾਈਜ਼, ਬਾਹਾਂ ਦੀ ਪੋਜੀਸ਼ਨ ਇਹ ਰਹੇਗੀ। Then 8, 9, 10, 11, 12, 13, 14, 15। ਸਿਰਫ ਮੋਢੇ ਆਪਣੇ ਪਿੱਛੇ ਨੂੰ ਜਾਣਗੇ, ਰੀਟਰੈਕਸ਼ਨ, ਆਪਣੇ ਜੋ ਸ਼ੋਲਡਰ ਹੈ ਉਹ ਪਿੱਛੇ ਜਾਏਗਾ ਜਦੋਂ ਆਪਾਂ ਇਹ ਮੂਵਮੈਂਟ ਕਰਾਂਗੇ। ਔਰ ਇਸ ਨੂੰ ਤੁਸੀਂ 15 15 ਦੇ 4 ਸੈੱਟ ਲਾਉਣੇ ਆ। ਇਹ ਹੋ ਗਏ ਤੁਹਾਡੇ ਸ਼ੋਲਡਰ ਰੀਟਰੈਕਸ਼ਨ, ਸਭ ਤੋਂ ਵਧੀਆ ਐਕਸਰਸਾਈਜ਼ ਹੈ। ਔਰ ਤੀਸਰੇ ਨੰਬਰ ਤੇ ਜੋ ਕਸਰਤ ਕਰਨੀ ਹੈ, ਤੁਸੀਂ ਦੋਨੋਂ ਹੱਥ ਆਪਣੇ ਮੋਢਿਆਂ ਤੇ ਰੱਖ ਲੈਣੇ ਔਰ ਇੱਥੇ ਤੁਸੀਂ ਆਪਣੇ ਜੋ ਮੋਢੇ ਹੈ ਉਹ ਘੁਮਾਉਣੇ ਆ, ਰੋਟੇਟ ਕਰਨੇ ਆ ਤਾਂ 1, then 2, 3, 4, 5, 6, 7, 8, 9, 10, 11, 12, 13, 14, 15, then relax. 15 ਵਾਰੀ ਆਪਾਂ ਇਹ ਇਦਾਂ ਕਰਾਇਆ ਜਿਵੇਂ ਆਪਣੀ ਸਿੱਧਾ ਆਪਾਂ ਦੋਨੇ ਮੋਢੇ ਐ ਪਿੱਛੇ ਨੂੰ ਲੈ ਕੇ ਗਏ, ਇਦਾਂ ਵਾਲੀ ਮੂਵਮੈਂਟ। ਹੁਣ ਆਪਾਂ ਇਹੀ ਮੋਢੇ ਅੱਗੇ ਨੂੰ ਲੈ ਕੇ ਆਉਣੇ ਆ। ਇਹ ਤੀਸਰੀ ਕਸਰਤ ਦਾ ਹੀ ਪਾਰਟ ਹੈ। 1, 2, 3, 4, 5, 6, 7, 8, 9, 10, 11, 12, 13, 14, 15, ਯਾਨੀ ਕਿ 15 ਵਾਰੀ ਆਪਾਂ ਮੋਢੇ ਅੱਗੇ ਨੂੰ ਘੁਮਾਉਣੇ ਆ, 15 ਵਾਰੀ ਪਿੱਛੇ ਨੂੰ, ਔਰ ਇਹ ਦਿਨ ਆਰਾਮ ਕਰਨਾ। ਇਹ ਹੋ ਗਿਆ ਇੱਕ ਸੈੱਟ, ਇਸ ਦੇ ਤੁਸੀਂ 4 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਸ਼ੋਲਡਰ ਸਰਕਮਡਕਸ਼ਨ ਐਕਸਰਸਾਈਜ਼। ਹੁਣ ਆਪਾਂ ਗੱਲ ਕਰਨ ਲੱਗੇ ਆ ਸਟ੍ਰੈਚ ਦੀ। ਤਿੰਨ ਕਸਰਤਾਂ ਕੀਤੀਆਂ, ਨਾਰਮਲ ਮੂਵਮੈਂਟ ਕੀਤੀ। ਹੁਣ ਆਪਾਂ ਜਿਹੜੀ ਆਪਣੀ ਤਿੰਨ ਨਰਵਸ ਹੁੰਦੀਆਂ ਨੇ, that is ulnar nerve, median nerve, radial nerve, ਇਹਨਾਂ ਨੂੰ ਆਪਾਂ ਕਿਵੇਂ ਸਟ੍ਰੈਚ ਕਰਨਾ ਹੈ ਤਾਂ ਕਿ ਆਪਣੇ ਜੋ ਖੂਨ ਦਾ ਸੰਚਾਰ ਜੋ ਬੰਦ ਹੋਇਆ ਹੱਥਾਂ ਦੇ ਵਿੱਚ ਉਹ ਚੱਲ ਪਵੇ। ਨੰਬਰ 4th exercise ਦੇ ਵਿੱਚ ਅਲਨਰ ਨਰਵ ਦਾ ਆਪਾਂ ਸਟ੍ਰੈਚ ਕਰਨ ਲੱਗੇ ਹਾਂ। ਆਪਾਂ ਦੀਵਾਰ ਦੇ ਨਾਲ ਖੜ ਜਾਂਗੇ, ਬਿਲਕੁਲ ਜੋ ਹੱਥ ਹੈ ਉਹ ਇਦਾਂ ਰੱਖਾਂਗੇ ਆਪਾਂ ਇਸ ਜਗ੍ਹਾ ਤੇ, ਔਰ ਆਪਾਂ ਗਰਦਨ ਨੂੰ ਇਧਰ ਨੂੰ ਖਿੱਚ ਦੇਣਾ ਹੈ। ਇੱਥੇ ਆਪਾਂ 10 ਗਿਣਨੇ ਨੇ, 1, 2, 3, 4, 5, 6, 7, 8, 9, 10, then relax. ਧਿਆਨ ਦੇਖੋ, ਜਿਹੜਾ ਆਪਣੀ ਸ਼ੋਲਡਰ ਦੇ ਬਿਲਕੁਲ ਸਾਹਮਣੇ ਹੱਥ ਚਾਹੀਦਾ, ਨਾ ਜ਼ਿਆਦਾ ਨੀਚੇ ਹੋਵੇ ਨਾ ਜ਼ਿਆਦਾ ਉੱਚਾ ਹੋਵੇ, ਜਿੱਥੇ ਤੱਕ ਆਪਣਾ ਸ਼ੋਲਡਰ ਹੈ ਬਿਲਕੁਲ ਇਸ ਪਾਰਟ ਤੇ, ਔਰ ਇਦਾਂ ਟਿਲਟ ਕਰ ਦਾਂਗੇ। ਇੱਥੇ ਆਪਾਂ 10 ਗਿਣਾਂਗੇ, 1, 2, 3, 4, 5, 6, 7, 8, 9, 10, then relax. ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡਾ ਨੰਬਰ 1 ਸਟ੍ਰੈਚ।
ਅਗਰ ਸਟ੍ਰੈਚਾਂ 'ਚ ਗੱਲ ਕਰੀਏ, ਵੈਸੇ ਤਾਂ ਨੰਬਰ 4 ਐਕਸਰਸਾਈਜ਼ ਹੈ, ਇਸ ਨੂੰ ਕਿਹਾ ਜਾਂਦਾ ਹੈ ਅਲਨਰ ਨਰਵ ਸਟ੍ਰੈਚ। ਦੁਬਾਰਾ ਦੇਖ ਲਿਓ ਧਿਆਨ ਨਾਲ, ਹੱਥ ਬਿਲਕੁਲ ਸਿੱਧਾ ਚਾਹੀਦਾ, ਦੀਵਾਰ ਦੇ ਨਾਲ ਲਾਤਾ ਔਰ ਬਿਲਕੁਲ ਮੋਢੇ ਦੀ ਸੇਧ 'ਚ ਚਾਹੀਦਾ ਇਸ ਜਗ੍ਹਾ ਤੇ, ਔਰ ਗਰਦਨ ਨੂੰ ਆਪਾਂ ਇੱਦਾਂ ਘੁਮਾ ਦੇਣਾ। ਇੱਥੇ ਆਪਾਂ 10 ਗਿਣਨੇ ਆ, 1 2 3 4 5 6 7 8 9 10। ਤੁਹਾਡੀ ਪੂਰੀ ਬਾਂਹ ਦੇ ਵਿੱਚ ਖਿੱਚ ਪਏਗੀ, ਸਟ੍ਰੈਚ ਹੋਏਗਾ, ਥੋੜ੍ਹਾ ਬਹੁਤ ਦਰਦ ਹੋਏਗਾ ਤਾਂ ਕੋਈ ਗੱਲ ਨਹੀਂ, ਆਪਾਂ ਇੰਨਾ ਟੋਲਰੇਟ ਕਰਨਾ ਤੁਹਾਨੂੰ ਪਊਗਾ ਹੀ। ਔਰ ਇਹ ਸਭ ਤੋਂ ਵਧੀਆ ਐਕਸਰਸਾਈਜ਼ ਹੈ ਖੂਨ ਦਾ ਸੰਚਾਰ ਵਧਾਉਣ ਲਈ, ਅਗਰ ਤੁਹਾਡੇ ਹੱਥ ਔਰ ਉਂਗਲਾਂ ਸੌਂ ਜਾਂਦੀਆਂ ਨੇ। ਹੁਣ ਗੱਲ ਕਰਨ ਲੱਗੇ ਹਾਂ ਪੰਜਵੀਂ ਕਸਰਤ ਦੀ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਰੇਡੀਅਲ ਨਰਵ ਨੂੰ ਕਿਵੇਂ ਸਟ੍ਰੈਚ ਕਰਨਾ। ਉਸ ਦੇ ਲਈ ਤੁਸੀਂ ਸਿੱਧੇ ਖੜ੍ਹ ਜਾਣਾ ਔਰ then ਹੱਥ ਨੂੰ ਸਿੱਧਾ ਰੱਖਿਆ ਆਪਾਂ, ਪਹਿਲਾਂ ਇੱਦਾਂ ਬਾਂਹ ਸਿੱਧੀ ਕੀਤੀ ਬਿਲਕੁਲ ਮੋਢੇ ਦੇ ਲੈਵਲ ਤੇ, ਫਿਰ ਆਪਾਂ ਇਸ ਨੂੰ ਨੀਚੇ ਕੀਤਾ ਔਰ ਫਿਰ ਬਾਹਰ ਨੂੰ ਕੀਤਾ। ਦੂਸਰੇ ਹੱਥ ਦੀ ਮਦਦ ਨਾਲ ਆਪਾਂ ਸਟ੍ਰੈਚ ਕਰ ਦੇਣਾ। ਸਾਹਮਣੇ ਦੇਖਾਂਗੇ ਔਰ ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਫਿਰ ਆਪਾਂ ਪਿੱਛੇ 1 2 3 4 5 6 7 8 9 10, then relax. ਇਸ ਨੂੰ ਵੀ ਤੁਸੀਂ 5 ਵਾਰੀ ਕਰਨਾ। ਦੁਬਾਰਾ ਦੇਖੋ, ਹੱਥ ਸਿੱਧਾ, ਫਿਰ ਇੱਦਾਂ ਬਾਹਰ ਲੈ ਗਏ ਔਰ ਇੱਦਾਂ ਸਟ੍ਰੈਚ ਕੀਤਾ। ਇੱਥੇ ਆਪਾਂ 10 ਗਿਣਨੇ ਆ, 1 2 3 4 5 6 7 8 9 10, then relax. ਇਸ ਨੂੰ ਵੀ ਤੁਸੀਂ 5 ਸੈੱਟ ਲਾਉਣੇ ਆ। ਹੁਣ ਗੱਲ ਕਰਨ ਲੱਗੇ ਆ ਆਪਣੇ ਜੋ ਹੈ ਆਪਣੀ ਮੀਡੀਅਨ ਨਰਵ, ਮੀਡੀਅਨ ਨਰਵ ਦਾ ਸਟ੍ਰੈਚ। ਮੀਡੀਅਨ ਨਰਵ ਨੂੰ ਕਿਵੇਂ ਸਟ੍ਰੈਚ ਕਰਾਂਗੇ? ਹੱਥ ਸਿੱਧਾ ਰੱਖਾਂਗੇ ਔਰ ਆਪਾਂ ਇਸ ਨੂੰ ਅੰਦਰ ਨੂੰ ਮੋੜ ਦਾਂਗੇ ਇਦਾਂ ਕਰਕੇ, ਹੱਥ ਸਿੱਧਾ ਔਰ ਇਦਾਂ ਅੰਦਰ ਮੋੜਤਾ, ਕੂਹਣੀ ਵੀ ਬਿਲਕੁਲ ਸਿੱਧੀ ਹੈ। ਗਰਦਨ ਤੋਂ ਫੜ ਕੇ ਆਪਾਂ ਇਦਾਂ ਸਟ੍ਰੈਚ ਕਰ ਦੇਣਾ। ਇੱਥੇ ਆਪਾਂ 10 ਗਿਣਨੇ ਆ, 1 2 3 4 5 6 7 8 9 10। ਦੇਖੋ ਹੱਥ ਵੀ ਅੰਦਰ ਮੁੜਿਆ ਹੋਇਆ, ਕੂਹਣੀ ਵੀ ਸਿੱਧੀ ਹੈ, ਗਰਦਨ ਵੀ ਇਦਾਂ ਟੇਢੀ ਹੈ ਔਰ ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ। ਇਸ ਨੂੰ ਵੀ ਤੁਸੀਂ 5 ਵਾਰੀ ਕਰਨਾ। ਦੁਬਾਰਾ ਦੇਖੋ ਧਿਆਨ ਨਾਲ, ਹੱਥ ਸਿੱਧਾ ਕੀਤਾ, ਅੰਦਰ ਘੁਮਾਤਾ, ਕੂਹਣੀ ਵੀ ਸਿੱਧੀ ਔਰ ਗਰਦਨ ਇਦਾਂ ਕਰਤੀ। ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10, then relax. ਇਸ ਦੀਆਂ ਵੀ ਤੁਸੀਂ 5 ਰੈਪੀਟੀਸ਼ਨਸ ਕਰਨੀਆਂ, 5 ਵਾਰੀ ਕਰਨਾ। ਇਹ ਸਨ ਸਿਰਫ 6 ਆਸਾਨ ਕਸਰਤਾਂ ਜਿਹੜੀਆਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਔਰ ਜਿਹੜੀ ਸੈਰ ਕਰਕੇ ਸਵੇਰੇ ਸ਼ਾਮ ਹੀ ਹੋ ਸਕਦੀਆਂ ਨੇ ਔਰ ਦੁਪਹਿਰੇ ਬਿਨਾਂ ਸੈਰ ਤੋਂ ਵੀ ਆਪਾਂ ਇਹ ਕਰ ਲੈਣੀਆਂ ਨੇ, ਰੋਟੀ ਖਾਣ ਤੋਂ ਪਹਿਲਾਂ ਇਹ ਕਸਰਤਾਂ ਕਰਨੀਆਂ ਨੇ। ਤੁਸੀਂ ਦੇਖੋਗੇ 10 ਤੋਂ 15 ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਹੀ ਚੰਗਾ ਫੀਲ ਹੋਣਾ ਸ਼ੁਰੂ ਹੋ ਜਾਏਗਾ। ਜਿਹੜੇ ਤੁਹਾਡੇ ਹੱਥ ਔਰ ਉਂਗਲਾਂ ਸੌਣ ਲੱਗ ਗਈਆਂ ਸੀ, ਉਹਨਾਂ ਦੇ ਵਿੱਚ ਖੂਨ ਦਾ ਸੰਚਾਰ ਵੱਧ ਜਾਏਗਾ ਔਰ ਤੁਹਾਨੂੰ ਸੌਖਾ ਫੀਲ ਹੋਣ ਲੱਗ ਜਾਏਗਾ, ਤੁਹਾਨੂੰ ਆਰਾਮ ਮਿਲੇਗਾ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਤਾਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਔਰ ਵੀਡੀਓ ਨੂੰ ਲਾਈਕ ਕਰਿਓ ਔਰ ਆਪਣੇ ਹੋਰ ਭੈਣਾਂ ਭਰਾਵਾਂ ਨਾਲ ਵੀ ਸਾਂਝੀਆਂ ਜ਼ਰੂਰ ਕਰਿਓ। ਬਾਕੀ ਤੁਸੀਂ ਅਗਲੀ ਵੀਡੀਓ ਤੱਕ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਮਿਲਾਂਗੇ ਜਲਦ ਜੀ, ਓਨਾ ਟਾਈਮ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।